ਵਿੱਥ ਤੇ ਆ ਮੇਵਾ ਸਿੰਘ ਵਾਲਾ, ਮੇਵਾ ਸਿੰਘ ਨਗਰ ਆ, ਸਰਦਾਰ ਤਰਸੇਮ ਸਿੰਘ ਦਾ ਪੁੱਤਰ ਆ ਤੇ ਸੁਖਦੇਵ ਸਿੰਘ ਦਾ ਭਤੀਜਾ। ਐਸਐਸਪੀ ਸਾਹਿਬ ਸਰਦਾਰ ਮੁਕੇਸ਼ ਸਿੰਘ ਜੀ ਖੰਨੇ ਵਾਲੇ, ਇਹ ਉਹਨਾਂ ਦਾ ਸ਼ਾਗਿਰਦ ਆ। ਲਵਪ੍ਰੀਤ ਹੱਥ ਖੜਾ ਕਰ ਵੀ ਉੱਚਾ ਜਿਹਾ, ਇਹ ਲਵਪ੍ਰੀਤ ਸਿੰਘ ਜੀ ਪਹਿਲਵਾਨ ਆ ਖੰਨਾ। ਤੇ ਨਾਲ ਕਹਿੰਦੇ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਬਾਬਾ ਦੀਪਾ ਜੀ ਅਖਾੜਾ ਸ਼ੇਰਗੜ੍ਹ ਫਲਾਈ, ਉਹਨਾਂ ਦੇ ਅਖਾੜੇ ਦਾ ਮਾਲਾ ਵੀ ਸ਼ੇਰਾ ਪਹਿਲਵਾਨ ਜਿਹੜਾ ਭਰਵੇਂ ਜੁੱਸੇ ਚ। ਹਾਂਜੀ ਲੈਂਬਰ ਪਹਿਲਵਾਨ ਜੀ।
ਲਓ ਜੀ, ਲਾਲ ਲੰਗੋਟੇ ਦੇ ਵਿੱਚ ਲਵਪ੍ਰੀਤ ਖੰਨਾ, ਪਿੰਡ ਜਿਹੜਾ ਇਹਨਾਂ ਦਾ ਮੇਵਾ ਸਿੰਘ ਵਾਲਾ ਵਾ, ਤੇ ਦੂਸਰੇ ਪਾਸੇ ਸ਼ੇਰਾ ਜਿਹੜਾ ਪਹਿਲਵਾਨ ਆ, ਇਹ ਡੇਰਾ ਬਾਬਾ ਫਲਾਈ ਤੋਂ ਬਾਬੇ ਦੀਪਾ ਜੀ ਦਾ ਸ਼ਾਗਿਰਦ ਆ, ਤੇ ਬਹੁਤ ਜਿਹੜੀ ਮਤਲਬ ਵਧੀਆ ਕੁਸ਼ਤੀ ਇਹ ਹੋਊਗੀ। ਦੋਨੇ ਪਹਿਲਵਾਨਾਂ ਨੂੰ ਬੇਨਤੀ ਆ ਵੀ ਬੜਾ ਪਿਆਰ ਦਾ ਜਿਹੜਾ ਸਬੂਤ ਦੇ ਕੇ ਵਧੀਆ ਸਾਫ ਸੁਥਰੀ ਜਿਹੜੀ ਕੁਸ਼ਤੀ ਦਿਖਾਉਣ। ਸ਼ਾਬਾਸ਼ ਬਈ ਜਵਾਨੋ।
ਅੱਜ ਜਦੋਂ ਮੈਂ ਲਵਪ੍ਰੀਤ ਪਹਿਲਵਾਨ ਦੀ ਗੱਲ ਕਰਾਂ, ਜੱਸੇ ਪੱਟੀ ਨਾਲ ਕੁਸ਼ਤੀਆਂ ਹੋਈਆਂ, ਭੁਪਿੰਦਰ ਅਜਨਾਲੇ ਨਾਲ ਕੁਸ਼ਤੀਆਂ ਹੋਈਆਂ, ਮਿਰਜੇ ਰਾਨ ਨਾਲ ਕੁਸ਼ਤੀਆਂ ਹੋਈਆਂ, ਹਰਮਨ ਆਲਮਗੀਰ ਨਾਲ ਕੁਸ਼ਤੀਆਂ ਹੋਈਆਂ। ਕਹਿੰਦੇ ਵੀ ਵੱਡੇ ਸਰਨਾਵੇਂ ਬੋਲਦੇ ਆ ਜੀ, ਵੱਡੇ ਸਰਨਾਵੇਂ ਬੋਲਦੇ ਆ। ਤੇ ਦੂਸਰੇ ਬੰਨੇ ਚੜ੍ਹਦੀ ਪ੍ਰੇਸ ਸੰਭਾਲਿਆ ਵੀ ਲੈਂਬਰ ਸਿੰਘ ਭਲਵਾਨ ਜੀ, ਕੱਲ ਕਲਵੇ ਗੁੱਜਰ ਨਾਲ ਕੁਸ਼ਤੀ ਹੋਈ, ਕਾਲੇ ਸੰਘਿਆਂ ਦੀ ਧਰਤੀ ਤੇ ਜਿਹੜਾ ਕਲਵਾ ਗੁੱਜਰ ਇੱਕ ਨੰਬਰ ਜੁੜਾਂ ਦਾ ਮੱਲਿਆ। ਕੱਲ ਕਲਵਾ ਗੁੱਜਰ ਚਿੱਤ ਕੀਤਾ ਇਸ ਮੱਲ ਨੇ, ਇਸ ਮੱਲ ਦੇ ਵੀ ਰਿਕਾਰਡ ਬੋਲਦੇ ਆ ਵੀ ਵੱਡੇ ਭਲਵਾਨ ਬੁਲਾਏ ਆ ਨਗਰ ਵਾਲਿਆਂ ਨੇ, ਵੱਡੇ ਭਲਵਾਨ ਬੁਲਾਏ। ਤੇ ਲੈਂਬਰ ਭਲਵਾਨ ਜੀ ਕਰੋ ਅਗਲੀ ਗੱਲ।
ਜਿਹੜਾ ਲਵਪ੍ਰੀਤ ਪਹਿਲਵਾਨ ਆ, ਇਹ ਆਪਣੇ weight ਦਾ ਤੇ ਬੜਾ ਵਧੀਆ ਪਹਿਲਵਾਨ ਆ। ਰੇਲਵੇ ਕੋਚ ਫੈਕਟਰੀ ਵਿੱਚ ਜਿਹੜਾ ਇਹ ਸਰਵਿਸ ਕਰਦਾ। ਸਰਵਿਸ ਉਸ ਪਹਿਲਵਾਨ ਨੂੰ ਮਿਲਣੀ ਆ ਜਿਹੜਾ ਕੋਈ ਆਪਣੇ ਦੇਸ਼ ਲਈ ਮੈਟ ਦੇ ਉੱਤੇ ਜਾ ਕੇ ਕੁਝ ਕਰਕੇ ਦਿਖਾਊਗਾ। ਇਹ ਮੈਟ ਦਾ ਬੜਾ ਵਧੀਆ ਪਹਿਲਵਾਨ ਆ ਲਵਪ੍ਰੀਤ ਖੰਨਾ, ਖੰਨੇ ਪ੍ਰੈਕਟਿਸ ਕਰਦਾ। ਸਾਡੇ ਮੁਕੇਸ਼ ਪਹਿਲਵਾਨ ਜੀ ਐਸਪੀ ਸਾਹਿਬ ਦੇ ਕੋਲ ਪ੍ਰੈਕਟਿਸ ਕਰਦਾ ਇਹ, ਤੇ ਬੜੇ ਵਧੀਆ ਪਹਿਲਵਾਨ ਆ। ਦੂਜੇ ਪਾਸੇ ਵੀਹ ਸਾਲ ਦੀ ਉਮਰ ਦਾ ਜਵਾਨ ਆ ਸ਼ੇਰਾ ਬਾਬਾ ਫਲਾਈ।
ਕਿਆ ਬਾਤ ਆ,
ਬਹੁਤ ਵਧੀਆ, ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼ ਵੀ।
ਕਿ ਵੀਹਵਾਂ ਟੱਪਿਆ ਤੇ ਇੱਕਵਾਂ ਸਾਲ ਹੋ ਗਿਆ, ਕੱਦ ਕਾਠ ਮੁੰਡੇ ਦਾ ਕਮਾਲ ਹੋ ਗਿਆ। ਚੜੀ ਹੈ ਜਵਾਨੀ ਅੱਥਰੀ ਹੈ ਜੱਟ ਤੇ, ਕਰਦਾ ਭਲਵਾਨੀ ਥਾਪੀ ਮਾਰ ਪੱਟ ਤੇ। ਲੈਮਰ ਭਲਵਾਨ ਜੀ, ਇਧਰ ਬਲਵੰਤ ਸਿੰਘ ਜੀ ਸਾਬਕਾ ਸਰਪੰਚ ਕਹਿੰਦੇ ਵੀ ਅੱਜ ਨਜ਼ਾਰਾ ਆ ਗਿਆ, ਅੱਜ ਸਿਰੇ ਦੀਆਂ ਕੁਸ਼ਤੀਆਂ ਹੋ ਗਈਆਂ, ਅੱਜ ਸਾਡੇ ਪਿੰਡ ਵਿੱਚ ਆਹ ਚੋਟੀ ਦੇ ਮੱਲ ਪੁੱਜੇ ਆ, ਆਹ ਸਾਡੀਆਂ ਰੂਹਾਂ ਖੁਸ਼ ਹੋ ਗਈਆਂ।
ਬੱਲੇ ਬੱਲੇ,
ਸਾਡੀਆਂ ਰੂਹਾਂ ਖੁਸ਼ ਹੋ ਗਈਆਂ।
ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਚੱਲਦੀ ਪਈ, ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਜੇਕਰ ਮੈਂ ਲਵਪ੍ਰੀਤ ਦੀ ਗੱਲ ਕਰਾਂ, ਘੋੜਿਆਂ ਦਾ ਜੇਤੂ ਐ ਮੁੰਡਾ, ਬੋਲਟਾਂ ਦਾ ਜੇਤੂ, ਮੋਟਰਸਾਈਕਲਾਂ ਤੇ ਵੀ ਕਹਿੰਦੇ ਸਰਨਾਵੇਂ ਵੱਡੇ। ਬੱਲੇ ਬੱਲੇ ਤੇਰੇ ਸ਼ੇਰਿਆ, ਸ਼ੇਰੇ ਦਾ ਵੀ ਕਹਿੰਦੇ ਨਾਂ ਗੂੰਜਦਾ, ਸ਼ੇਰੇ ਦਾ ਵੀ ਨਾਂ ਗੂੰਜਦਾ। ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਚੱਲਦੀ ਪਈ। ਕਹਿੰਦਾ ਮਿਹਨਤਾਂ ਤੇ ਜ਼ੋਰ ਪੂਰਾ ਲਾਉਣਾ ਪੈਂਦਾ, ਹੱਥ ਮੰਜ਼ਲਾਂ ਤੇ ਪਾਉਣ ਨੂੰ ਰੱਬ ਘਰੇ ਬੈਠਾ ਰੋਟੀ ਨਹੀਂ ਦਿੰਦਾ, ਉਹ ਵੀ ਤੋੜਨੀ ਪੈਂਦੀ ਆ ਮੂੰਹ ਦੇ ਵਿੱਚ ਪਾਉਣ ਨੂੰ। ਐਦਾਂ ਤੇ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ, ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਆ। ਐਵੇਂ ਲੋਕੀ ਰਹਿੰਦੇ ਦਿਨ ਚੰਗੇ ਉਡੀਕਦੇ, ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਆ। ਦਰਸ਼ਕੋ ਤਾੜੀ ਮਾਰੋ ਯਾਰ ਜ਼ੋਰਦਾਰ, ਤਾੜੀ ਮਾਰ ਦੋ, ਤਾੜੀ ਮਾਰੋ ਖੁੱਲ ਕੇ ਯਾਰ, ਬਹੁਤ ਤਗੜੀ ਕੁਸ਼ਤੀ ਆ ਬਈ।
ਲੈ ਬਾਈ, ਹੈਲੋ, ਲੈ ਬਾਈ, ਜਿੱਡੀ ਵੱਡੀ ਕੁਸ਼ਤੀ ਹੋ ਰਹੀ ਆ, ਓਡੀ ਵੱਡੀ ਤਾੜੀ ਨਹੀਂ ਮਾਰੀ ਮੇਰੇ ਵੀਰੋ। ਖਿੱਚ ਕੇ ਤਾੜੀ ਮਾਰੋ ਸਾਰੇ ਜਣੇ। ਧੰਨਵਾਦ ਤੁਹਾਡਾ ਇੱਥੇ ਪਹੁੰਚਣ ਦਾ, ਧੰਨਵਾਦ ਸਾਰਿਆਂ ਦਾ।
ਇਹ ਪਹਿਲਵਾਨ ਜੀ ਬਾਈ ਟਾਇਰੇ ਟਰਾਲੇ ਭਰਦੇ ਆ, ਆਓ ਬੱਬਰ ਸ਼ੇਰ ਨਹੀਂ ਲਾਉਂਦੇ ਢੇਰ ਆ। ਹੁਣ ਕਹਿੰਦੇ ਤਾੜੀਆਂ ਤਾੜੀਆਂ। ਦਰਸ਼ਕ ਵੀਰੋ, ਵਾਕਿਆ ਜਿੱਦਾਂ ਦੇ ਮਾਲਕ ਹੁੰਦੇ ਉਦਾਂ ਦੀ ਤਾੜੀ ਨਹੀਂ ਵੱਜੀ, ਉਦਾਂ ਦੀ ਤਾੜੀ ਨਹੀਂ ਵੱਜੀ। ਆਓ ਤਾੜੀਆਂ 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 ਤਾੜੀਆਂ।
ਓ ਬੱਲੇ ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼ ਵੀ। ਐਨ ਕਹਿੰਦੇ ਸ਼ੇਰਾ, ਉਹ ਕੀ ਹੋ ਗਿਆ, ਉਹ ਕੀ ਹੋ ਗਿਆ? ਬੱਲੇ ਬੱਲੇ ਬੱਲੇ, ਸ਼ੇਰਾ ਬਾਬਾ ਫਲਾਈ ਵਾਲਾ ਬੱਲੇ ਬੱਲੇ ਕਰਾ ਗਿਆ ਸ਼ੇਰ ਕਹਿੰਦੇ।
ਲਓ ਜੀ, ਹੈਲੋ, ਲਓ ਜੀ, ਚੱਲਦੀ ਕੁਸ਼ਤੀ ਦੇ ਵਿੱਚ ਜਿਹੜਾ ਸ਼ੇਰਾ ਬਾਬਾ ਫਲਾਈ ਉਹ ਜੇਤੂ ਰਿਹਾ। ਤੇ।